ਜਲੰਧਰ 'ਚ ਐਚਐਮਬੀ ਰੋਡ ਮਕਸੂਦਾ ਚੌਂਕ ਤੋਂ ਜੇਲ੍ਹ ਚੌਂਕ ਤੱਕ ਸਰ, ਆਦਰਸ਼ ਨਗਰ ਰੋਡ ਜਿਹੜੀ ਆ ਅਤੇ ਟਾਂਡਾ ਰੋਡ ਜਿਹੜੀ ਆ ਜੇਲ੍ਹ ਚੌਂਕ ਤੋਂ ਪੁਰਾਣੇ ਸ਼ਹਿਰ ਰਾਹੀਂ ਪਠਾਨਕੋਟ ਰੋਡ, ਪਠਾਨਕੋਟ ਰੋਡ ਜਿਹੜੀ ਅੱਗੇ ਅੰਦਰੂਨੀ ਸ਼ਹਿਰ ਦੇ ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਪਠਾਨਕੋਟ ਚੌਂਕ ਤੱਕ, ਮਾਡਲ ਟਾਊਨ ਮੁੱਖ ਸੜਕ ਗੁਰੂ ਅਮਰਦਾਸ ਜੀ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਤੱਕ ਅਤੇ ਚੁਨਮੁਨ ਚੌਂਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਅਤੇ ਮਾਡਲ ਟਾਊਨ ਟੀ ਜੰਕਸ਼ਨ ਤੋਂ ਸਵਾਨੀ ਪਾਰਕ ਨਿਕਾਸ ਤੱਕ ਸਰ, ਨਕੋਦਰ ਜਲੰਧਰ ਰੋਡ ਤੇ ਬਡਾਲਾ ਚੌਂਕ ਤੋਂ ਨਕੋਦਰ ਚੌਂਕ ਤੱਕ ਸਰ, ਇਹ ਸੜਕਾਂ ਨੇ ਉਹ ਅਸੀਂ ਜਲੰਧਰ ਦੀਆਂ ਸ਼ਾਮਲ ਕੀਤੀਆਂ ਨੇ। ਇਸ ਤੋਂ ਇਲਾਵਾ ਸਰ, ਐਰੋ ਸਿਟੀ ਰੋਡ ਜਿਹੜੀ ਹੈ, ਜੇ ਮੋਹਾਲੀ ਦੀ ਗੱਲ ਕਰੀਏ, ਐਰੋ ਸਿਟੀ ਰੋਡ ਜਿਹੜੀ ਹੈ ਛੱਤਬੀੜ ਚਿੜੀਆਘਰ ਬੱਸ ਸਟੈਂਡ ਰੋਡ ਮੋਹਾਲੀ ਤੋਂ ਏਅਰਪੋਰਟ ਚੌਂਕ ਤੋਂ ਸੈਕਟਰ 68 ਚੌਂਕ ਤੱਕ sir, ITI city road Mohali airport ਚੌਂਕ ਤੋਂ IT city ਚੌਂਕ ਤੱਕ, ਇਹ ਅਸੀਂ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਨੇ। ਅਸੀਂ ਸਰ, ਸਪੀਕਰ ਸਾਹਿਬ, ਇਹਨਾਂ ਸੜਕਾਂ ਨੂੰ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਅਨੁਸਾਰ ਡਿਜ਼ਾਈਨ ਕਰਨ ਲਈ ਪੰਜਾਬ ਅਤੇ ਭਾਰਤ ਦੇ ਚੋਟੀ ਦੇ ਆਰਕੀਟੈਕਚਰਾਂ ਨੂੰ ਸ਼ਾਮਲ ਕਰਾਂਗੇ ਅਤੇ ਬਾਅਦ ਵਿੱਚ ਕੰਟਰੈਕਟਰ ਨੂੰ ਨਿਯੁਕਤ ਕਰਾਂਗੇ। 10 ਸਾਲ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ ਸੰਭਾਲ ਵੀ ਕਰਨਗੇ। ਇਸ